ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ Dr Gurpreet Gill. ਅੱਜ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਵਿਟਾਮਿਨ ਡੀ ਬਾਰੇ। ਵਿਟਾਮਿਨ ਡੀ ਦੀਆਂ ਵੈਸੇ ਤਾਂ ਬਹੁਤ ਕਿਸਮਾਂ ਹੁੰਦੀਆਂ, ਪਰ ਇਹ ਖੁਰਾਕ ਲਈ ਬਹੁਤ ਮਹੱਤਵਪੂਰਨ ਸਾਧਨ ਹੁੰਦਾ ਹੈ ਇੱਕ। ਇਹ ਇਹ ਆਪਾਂ ਨੂੰ ਕੰਮ ਕੀ ਹੁੰਦੇ ਆ ਇਹਦੇ? ਜਿਹੜੇ ਵਿਟਾਮਿਨ ਡੀ ਕੰਮ ਕੀ ਕਰਦਾ? ਇਹਦੇ ਨਾਲ ਆਪਣੇ ਸਰੀਰ ਦਾ ਵਾਧਾ ਹੁੰਦਾ, ਹੱਡੀਆਂ ਮਜ਼ਬੂਤ ਹੁੰਦੀਆਂ, ਦੰਦ ਮਜ਼ਬੂਤ ਹੁੰਦੇ ਆ। ਇਹਦੇ ਨਾਲ ਜਿਹੜਾ ਆਪਾਂ ਭੋਜਨ ਰਾਹੀਂ ਖਣਿਜ ਕੈਲਸ਼ੀਅਮ ਖਾਂਦੇ ਆ, ਇਹ ਅੰਤੜੀਆਂ ਵਿੱਚ ਸੋਕਣ ਵਿੱਚ ਮਦਦ ਕਰਦਾ ਹੈਗਾ। ਇਹ ਇਹ ਸੋਮੇ ਕੀ ਹੁੰਦੇ ਆ ਇਹਦੇ? ਸਭ ਤੋਂ ਵੱਡਾ ਸੋਮਾ ਇਹਦਾ ਸੂਰਜ ਦੀਆਂ ਕਿਰਨਾਂ ਹੁੰਦੀਆਂ, ਜਿਹੜੀਆਂ ਆਪਣੀਆਂ ਡਾਇਰੈਕਟ ਚਮੜੀ ਤੇ ਪੈਂਦੀਆਂ ਜਦੋਂ, ਇਹਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਮਿਲਦਾ ਇਹ। ਜਦੋਂ ਮੰਨ ਲਓ ਆਪਾਂ ਧੁੱਪੇ ਬੈਠੇ ਹੁੰਦੇ, ਇਸ ਸਰੀਰ ਤੇ ਤੇਲ ਦੀ ਮਾਲਿਸ਼ ਕਰਕੇ ਬੈਠਦੇ ਆ, ਵਿਟਾਮਿਨ ਡੀ ਉਦੋਂ ਭਰਪੂਰ ਮਾਤਰਾ ਵਿੱਚ ਮਿਲਦਾ ਆਪਾਂ ਨੂੰ। ਚਮੜੀ ਰਾਹੀਂ ਸਰੀਰ ਵਿੱਚ ਜਾਂਦਾ ਇਹ ਵਿਟਾਮਿਨ ਡੀ। ਜੋ ਚਮੜੀ ਰਾਹੀਂ ਜਾਂਦਾ ਅੰਦਰ ਆਪਣੇ, ਇਹ ਖੂਨ ਵਿੱਚ ਅੱਗੇ ਮਿਲਦਾ ਗਾ। ਇਹਦੇ ਨਾਲ ਬਹੁਤ ਵੱਡਾ ਫਾਇਦਾ ਹੁੰਦਾ ਆਪਣੇ ਸਰੀਰ ਨੂੰ। ਇਹਦੇ ਨਾਲ ਜੇ ਮੰਨ ਲਓ ਦੁੱਧ ਹੋ ਗਿਆ, ਮੱਖਣ ਹੋ ਗਿਆ, ਘਿਓ ਹੋ ਗਿਆ, ਅੰਡੇ ਦੀ ਜ਼ਰਦੀ ਹੋ ਗਈ, ਮੱਛੀ ਹੋ ਗਿਆ, ਮੱਛੀ ਦਾ ਤੇਲ ਹੋ ਗਿਆ, ਇਹਦੇ ਸੋਮੇ ਹੁੰਦੇ ਹੈਗੇ। ਇਹਦੀ ਕਮੀ ਕਾਰਨ ਕੀ ਹੋ ਜਾਂਦਾ? ਇਹਦੀ ਕਮੀ ਨਾਲ ਆਪਾਂ ਨੂੰ ਬੱਚਿਆਂ ਵਿੱਚ ਤੇ ਬਾਲਗਾਂ ਵਿੱਚ ਰਿਕਟਸ ਰੋਗ ਹੋ ਜਾਂਦਾ ਤੇ ਬਾਲਗਾਂ ਵਿੱਚ ਆਸਟੀਓਮਲੇਸ਼ੀਆ ਰੋਗ ਹੋ ਜਾਂਦਾ ਹੈਗਾ, ਜਿਹਦੇ ਕਾਰਨ ਦੰਦ ਦੇਰ ਨਾਲ ਨਿਕਲਦੇ ਹੈਗੇ, ਹੱਡੀਆਂ ਕਮਜ਼ੋਰ ਹੋ ਜਾਂਦੀਆਂ। ਜੇ ਦੰਦ ਨਿਕਲਦੇ ਆ ਤਾਂ ਸਹੀ ਤਰੀਕੇ ਨਾਲ ਨਹੀਂ ਨਿਕਲਦੇ ਗੇ, ਉਹ ਬੇਢੰਗੇ ਨਿਕਲਦੇ ਹੈਗੇ। ਇਹਦੇ ਵਿੱਚ ਪੇਡੂ ਹੁੰਦਾ ਜਿਹੜਾ ਆਪਣਾ, ਉਹ ਬਾਹਰ ਨਿਕਲਿਆ ਹੁੰਦਾ ਹੈਗਾ। ਜਿਹਦੀ ਕਮੀ ਕਾਰਨ, ਜਦੋਂ ਕਮੀ ਹੋ ਜਾਂਦੀ ਹੈ ਇਹਦੀ, ਸਰੀਰ ਦਰਦ ਰਹਿਣ ਲੱਗ ਜਾਂਦਾ, ਸਰੀਰ ਦੀਆਂ ਹੱਡੀਆਂ ਨਰਮ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦਾ ਸਰੀਰ, ਕਾਫੀ ਮਾਤਰਾ ਵਿੱਚ ਸਰੀਰ ਦਰਦ ਰਹਿਣ ਲੱਗ ਜਾਂਦਾ ਇਹਦੀ ਘਾਟ ਕਾਰਨ, ਵਿਟਾਮਿਨ ਡੀ ਦੀ ਘਾਟ ਕਾਰਨ। ਇਹਦੀ ਘਾਟ ਕਾਰਨ ਬਹੁਤ ਰੋਗ ਹੋ ਜਾਂਦੇ ਹੈਗੇ, ਜਿਸ ਨਾਲ ਇਹ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ ਹੈਗਾ, ਡੇਲੀ ਦੀ ਮਾਤਰਾ ਵਿੱਚ ਸ਼ਾਮਲ ਕਰਨਾ ਚਾਹੀਦਾ ਹੈਗਾ। ਇਹਦਾ ਸਭ ਤੋਂ ਵੱਡਾ ਡੋਜ਼ ਹੁੰਦੀ ਹੈ ਜਿਹੜੀ ਆਪਣੀ ਡੋਜ਼ ਕਿੰਨੀ ਲੈਣੀ ਚਾਹੀਦੀ ਹੈਗੀ ਆਪਾਂ ਨੂੰ? ਡੋਜ਼ ਹੁੰਦੀ ਹੈ ਕਿ ਮੰਨ ਲਓ ਛੋਟੇ ਬੱਚਿਆਂ ਲਈ ਇਹਦੀ ਦੋ ਛੋਟੇ ਬੱਚਿਆਂ ਲਈ ਪੰਜ ਐਮਜੀ ਮਾਈਕਰੋਗ੍ਰਾਮ, ਬਾਲਗਾਂ ਵਿੱਚ ਦੋ ਪੁਆਇੰਟ ਪੰਜ ਮਾਈਕਰੋਗ੍ਰਾਮ ਹੁੰਦੀ ਹੈਗੀ। ਇਸ ਵਾਸਤੇ ਵਿਟਾਮਿਨ ਡੀ ਬਹੁਤ ਵਧੀਆ ਸਾਧਨ ਹੈਗਾ ਆਪਣੇ ਸਰੀਰ ਲਈ। ਵਿਟਾਮਿਨ ਬਹੁਤ ਜ਼ਰੂਰੀ ਹੁੰਦੇ ਆ ਸਰੀਰ ਲਈ। ਇਹ ਵੱਧ ਤੋਂ ਵੱਧ ਆਪਾਂ ਨੂੰ ਖੁਰਾਕ 'ਚ ਸ਼ਾਮਲ ਕਰਨੇ ਚਾਹੀਦੇ ਆ ਕਿ ਆਪਣੇ ਸਰੀਰ ਦਾ ਧਿਆਨ ਰੱਖੋ। ਇਹੋ ਜਿਹੀ ਵੀਡੀਓ ਹੋਰ ਚ- ਕਰਨ ਲਈ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਤੇ ਲਾਈਕ ਤੇ ਬਹੁਤ ਸ਼ੇਅਰ ਕਰੋ। ਧੰਨਵਾਦ ਜੀ।